ਮੈਂ ਕਿਹਾ ਜਿਹੜਾ ਤੁਹਾਡੇ ਕੋਲ ਬਾਹਰ ਤੋਂ ਪੈਸਾ ਆਏ, ਕੰਬਲ ਆਏ, ਤੁਸੀਂ ਮਜ਼ਦੂਰ ਕਿਸਾਨ ਏਕਤਾ, ਤੁਸੀਂ ਸਾਰੇ ਪੈਸੇ ਘਰ ਨੂੰ ਲੈ ਕੇ ਮਜ਼ਦੂਰਾਂ ਨੂੰ ਦਿੱਤਾ ਕੀ ਹੈ? ਸਿਰਫ ਸਾਡੇ ਕੋਲੋਂ ਧਰਨੇ ਤੇ ਨਾਅਰੇ ਲਵਾਏ ਹੈ, ਸਾਨੂੰ ਉੱਥੇ ਬਿਠਾਇਆ, ਪਰ ਜਦੋਂ ਨੌਕਰੀ ਦੀ ਗੱਲ ਆਈ 750 ਕਿਹੜੇ ਗਰੀਬ ਨੂੰ ਦੇ ਦਿੱਤੀ? ਜਿਹੜੇ ਪੈਸੇ ਮਿਲੇ ਹੈ ਬਾਹਰ ਤੋਂ ਐਡ, ਕਿਹੜੇ ਮਜ਼ਦੂਰ ਨੂੰ ਦਿੱਤੀ? ਮੈਂ ਤੁਹਾਡੇ ਮਾਧਿਅਮ ਤੇ ਇੱਕ ਗੱਲ ਕਹਿ ਰਿਹਾ, ਇਹ ਸੁਸਾਈਡ ਕਰ ਰਹੇ ਆ ਕਿਸਾਨ, ਕਿਸਾਨ ਕਰ ਰਹੇ ਨਾ, ਇਹਨਾਂ ਨੇ ਆਪਣੇ ਖਰਚੇ ਹਜ਼ਾਰ ਗੁਣਾ ਵਧਾ ਦਿੱਤੇ। ਕੋਈ ਕਿਸਾਨ ਦੇ ਨਾਲ ਕੋਈ ਮਜ਼ਦੂਰ ਵੀ ਪੰਜਾਬ 'ਚ ਸੁਸਾਈਡ ਕੀਤੀ ਹੈ? ਕਿ ਜਿਹੜੇ ਕਿਸਾਨ ਹੈ ਨਾ, ਇਹਨਾਂ ਨੇ ਸਭ ਤੋਂ ਪਹਿਲਾਂ ਵਪਾਰੀ ਮਾਰੇ, ਆੜ੍ਹਤੀ ਮਾਰੇ ਆ। ਜਦੋਂ ਇਹਨਾਂ ਦੇ ਆਪਣਾ ਆਪ ਬੇਉਦਰ ਹੋਏ, ਫਿਰ ਆਪ ਸੁਸਾਈਡ ਕਰਨ ਲੱਗੇ। ਪੰਜਾਬ 'ਚ ਕੋਈ ਵੀ
ਨਹੀਂ, ਲੇਕਿਨ ਕਿਸਾਨ ਤੇ ਸੁਸਾਈਡ 20-30 ਸਾਲ ਤੋਂ ਕਰ ਰਹੇ ਹੈ।
ਕਿਹੜਾ ਜੀ?
ਜਿਹੜਾ ਕਿਸਾਨ ਸੁਸਾਈਡ ਕਰ ਰਿਹਾ, ਉਹ ਤੇ 20-30 ਸਾਲ ਤੋਂ ਕਰ ਰਿਹਾ ਤੇ।
20-30 ਸਾਲ ਤੋਂ ਇਹ ਆਪਣੇ ਖਰਚੇ ਵਧਾਉਂਦੇ ਆ। ਜਿਹੜੀ ਕਾਰ 5 ਲੱਖ ਦੀ ਹੈ, ਇਹ ਕਿਹੜੀ ਲੈਣਗੇ 75 ਲੱਖ ਦੀ? 5 ਲੱਖ ਨਾਲ ਵੀ ਸਰ ਸਕਦਾ, ਕੋਠੀ 20 ਲੱਖ 'ਚ ਵੀ ਲੱਗ ਸਕਦੀ ਹੈ। 5-5 ਕਰੋੜ ਬਣਾਉਣਾ ਕਰਜ਼ੇ ਚੱਕ ਕੇ।
ਲੇਕਿਨ ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਹਾਂ। ਬਹੁਤ ਸਾਰੇ ਕਿਸਾਨ ਆਪਣੇ ਬੱਚੇ ਨੂੰ ਪੜ੍ਹਾਉਣ ਲਈ, ਆਪਣੇ ਘਰ ਦੀ ਛੱਤ ਪਾਉਣ ਲਈ ਵੀ ਕਰਜ਼ਾ ਲੈਂਦੇ ਆ। ਇਹ ਤੇ ਹੈ ਨਹੀਂ ਕਿ ਸਾਰੇ ਕਿਸਾਨ ਜਿਹੜੇ ਆ ਉਹ ਕਾਰਾਂ ਲੈ ਰਹੇ ਆ।
ਜਗਦੀਪ ਜੀ, ਸੌਰੀ, ਮੈਂ ਇੰਟਰਪਟ, ਇੱਕ ਮਿੰਟ ਗੇਜਾ ਰਾਮ ਜੀ, ਐਗਜ਼ੈਕਟਲੀ ਆਹੀ ਗੱਲ ਮੈਂ ਡਰ ਰਿਹਾ ਸਾਹਿਬ ਵੀ ਆਹ ਜਿਹੜੀ ਤੁਸੀਂ ਆਹ ਫਰਕ ਪੈ ਰਿਹਾ ਸਾਹਿਬ ਸੁਸਾਇਟੀ ਦੇ ਅੰਦਰ, ਕਿਸਾਨ ਤੇ ਦੂਜੇ ਵਰਗ ਦੇ ਅੰਦਰ।
ਜਿਹੜੇ ਕਿਸਾਨਾਂ ਦੀ ਗੱਲ ਨਾ,
ਮੈਂ ਕਿਹਾ ਮਜ਼ਦੂਰ ਦਾ ਨਾਮ ਇਸਤੇਮਾਲ ਕਰ ਰਿਹਾ ਫਲਾਣੀ ਕਿਸਾਨ ਮਜ਼ਦੂਰ, ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ। ਜਦੋਂ ਮਜ਼ਦੂਰ ਬੋਲੇਗਾ ਉਸ ਟਾਈਮ ਆ ਫਰਕ ਪਊਗਾ ਸਾਹਿਬ। ਇਹ ਅਖੌਤੀ ਲੀਡਰ ਹੈ, ਇਹ ਸਮਾਜ ਨੂੰ ਦੋ ਫਾੜ ਕਰ ਰਹੇ ਸਾਹਿਬ। ਇਸ ਕਰਕੇ ਇਹਨਾਂ ਦਾ ਸਾਰੇ ਪਹੀਏ ਸਾਹਿਬ, ਵਪਾਰੀ ਵੀ ਪਹੀਆ, ਕਿਸਾਨ ਵੀ ਪਹੀਆ।
ਮੈਂ ਮੰਨਦਾ ਕਿ ਕੁਝ ਕਿਸਾਨ ਨੇਤਾ ਜਿਨ੍ਹਾਂ ਨੇ ਇਲੈਕਸ਼ਨਸ ਵੀ ਲੜੀ, ਲੋਕਾਂ ਨੇ ਨਕਾਰ ਵੀ ਦਿੱਤਾ, ਲੇਕਿਨ ਬਹੁਤ ਸਾਰੇ ਕਿਸਾਨਾਂ ਦੀਆਂ ਜੈਨੂਇਨ ਪ੍ਰੋਬਲਮਸ ਵੀ ਹੈ। ਅਸੀਂ ਸਾਰਿਆਂ ਨੂੰ ਇੱਕ ਛਾਨਣੀ ਨਾਲ ਨਹੀਂ ਛਾਨ ਸਕਦੇ ਨਾ।
ਬਿਲਕੁਲ ਹੈ, ਮੈਂ ਆਮਦਨ ਸਾਰਿਆਂ ਦੀ ਵਧਾਉਣ ਦੀ ਲੋੜ ਹੈ ਸਾਹਿਬ, ਕਿਸਾਨ ਦੀ ਵੀ ਆਮਦਨ ਵਧੇ, ਮਜ਼ਦੂਰ ਦੀ ਵੀ ਵਧੇ। ਜਿਹੜੀ ਗੱਲ ਗੇਜਾ ਰਾਮ ਜੀ ਕਰ ਰਹੇ ਸੀ ਵੀ 700 ਰੁਪਿਆ ਦਿਹਾੜੀ ਦੀ ਗੱਲ ਕੀਤੀ ਸੀ, ਕੋਈ ਖੰਘਦਾ ਹੀ ਬੋਲਦਾ ਹੀ ਨਹੀਂ ਸਾਹਿਬ। ਉਹਨਾਂ ਨੇ ਕਾਂਗਰਸ ਨੇ 400 ਕਹਿਤੀ, 400 ਦਿਆਂਗੇ। ਗੇਜਾ ਰਾਮ ਜੀ ਤੁਸੀਂ ਦੱਸ ਦਿਓ, ਇੱਥੇ ਕਹਿੰਦੇ 500 ਰੁਪਏ, ਸਾਡੇ ਤਾਂ 500 ਰੁਪਏ ਦਿਹਾੜੀ ਹੈ।
ਮੇਰੀ ਇੱਕ ਬੇਨਤੀ ਹੈ ਜੀ, ਮੈਂ ਮੰਡੀ ਦੇ ਵਿੱਚ ਛਾਣਛਣੀ ਵੀ ਕੀਤੀ ਹੈ, ਪੱਲੇਦਾਰੀ ਵੀ ਕੀਤੀ ਹੈ, ਅਸੀਂ ਮਿਸਤਰੀਆਂ ਦਿਹਾੜੀ ਵੀ ਕੀਤੀ ਹੈ। ਉਦੋਂ 50 ਰੁਪਏ ਦਿਹਾੜੀ ਸੀ, ਅੱਜ 500 ਦਿਹਾੜੀ ਚੱਲ ਰਹੀ ਹੈ। ਜੇ ਅੱਜ ਕਹਿੰਦੇ 700 ਦਿਹਾੜੀ ਹੈ, ਅੱਜ ਮਿਲਣ ਤਾਂ ਨਹੀਂ ਲੱਗੀ। ਇਹ ਤਾਂ ਸਿਰਫ ਲੱਛੇਦਾਰ ਭਾਸ਼ਣ ਹੈ, ਆਮ ਆਦਮੀ ਦੇ ਵੀ, ਕਾਂਗਰਸ ਪਾਰਟੀ ਦੇ ਵੀ। ਹੁਣ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਆਪਣੇ ਰੇਟ ਚੱਕਦੇ, ਦਿੱਤਾ ਲਿੱਤਾ ਕੁਛ ਨਹੀਂ, ਦੇਣ ਲੈਣ ਨੂੰ ਨਾ ਕੁਛ ਨਹੀਂ।
ਠੀਕ ਹੈ।
ਇਹਨਾਂ ਨੇ ਤਾਂ ਕਿਹਾ ਤਾਂ ਸੀ ਇੱਕ ਮੈਡਮ ਨੂੰ, ਬੀਬੀ ਨੂੰ 1000 ਦਿੱਤੇ, ਦਿੱਤਾ ਕਿਸ ਨੂੰ? ਸਭ ਝੂਠ ਹੈ। ਮੈਂ ਕਿਹਾ ਜਿਹੜਾ ਤੁਹਾਡੇ ਕੋਲ ਬਾਹਰ ਤੋਂ ਪੈਸਾ ਆਏ, ਕੰਬਲ ਆਏ, ਤੁਸੀਂ ਮਜ਼ਦੂਰ ਕਿਸਾਨ ਏਕਤਾ, ਤੁਸੀਂ ਸਾਰੇ ਪੈਸੇ ਘਰ ਨੂੰ ਲੈ ਕੇ ਮਜ਼ਦੂਰਾਂ ਨੂੰ ਦਿੱਤਾ ਕੀ ਹੈ? ਸਿਰਫ ਸਾਡੇ ਕੋਲੋਂ ਧਰਨੇ ਤੇ ਨਾਅਰੇ ਲਵਾਏ ਹੈ, ਸਾਨੂੰ ਉੱਥੇ ਬਿਠਾਇਆ, ਪਰ ਜਦੋਂ ਨੌਕਰੀ ਦੀ ਗੱਲ ਆਈ 750 ਕਿਹੜੇ ਗਰੀਬ ਨੂੰ ਦੇ ਦਿੱਤੀ? ਜਿਹੜੇ ਪੈਸੇ ਮਿਲੇ ਹੈ ਬਾਹਰ ਤੋਂ ਐਡ, ਕਿਹੜੇ ਮਜ਼ਦੂਰ ਨੂੰ ਦਿੱਤੀ? ਮੈਂ ਤੁਹਾਡੇ ਮਾਧਿਅਮ ਤੇ ਇੱਕ ਗੱਲ ਕਹਿ ਰਿਹਾ, ਇਹ ਸੁਸਾਈਡ ਕਰ ਰਹੇ ਆ ਕਿਸਾਨ, ਕਿਸਾਨ ਕਰ ਰਹੇ ਨਾ, ਇਹਨਾਂ ਨੇ ਆਪਣੇ ਖਰਚੇ ਹਜ਼ਾਰ ਗੁਣਾ ਵਧਾ ਦਿੱਤੇ। ਕੋਈ ਕਿਸਾਨ ਦੇ ਨਾਲ ਕੋਈ ਮਜ਼ਦੂਰ ਵੀ ਪੰਜਾਬ 'ਚ ਸੁਸਾਈਡ ਕੀਤੀ ਹੈ? ਕਿ ਜਿਹੜੇ ਕਿਸਾਨ ਹੈ ਨਾ, ਇਹਨਾਂ ਨੇ ਸਭ ਤੋਂ ਪਹਿਲਾਂ ਵਪਾਰੀ ਮਾਰੇ, ਆੜ੍ਹਤੀ ਮਾਰੇ ਆ। ਜਦੋਂ ਇਹਨਾਂ ਦੇ ਆਪਣਾ ਆਪ ਬੇਉਦਰ ਹੋਏ, ਫਿਰ ਆਪ ਸੁਸਾਈਡ ਕਰਨ ਲੱਗੇ। ਪੰਜਾਬ 'ਚ ਕੋਈ ਵੀ
ਇਹ ਲੇਕਿਨ ਕਿਸਾਨ ਤੇ ਸੁਸਾਈਡ 20-30 ਸਾਲ ਤੋਂ ਕਰ ਰਹੇ ਆ।
ਕਿਹੜਾ ਜੀ?
ਜਿਹੜਾ ਕਿਸਾਨ ਸੁਸਾਈਡ ਕਰ ਰਿਹਾ, ਉਹ ਤੇ 20-30 ਸਾਲ ਤੋਂ ਕਰ ਰਿਹਾ ਕਿ
20-30 ਸਾਲ ਤੋਂ ਇਹ ਆਪਣੇ ਖਰਚੇ ਵਧਾਉਂਦੇ ਆ। ਜਿਹੜੀ ਕਾਰ 5 ਲੱਖ ਦੀ ਹੈ, ਇਹ ਕਿਹੜੀ ਲੈਣਗੇ 75 ਲੱਖ ਦੀ? 5 ਲੱਖ ਨਾਲ ਵੀ ਸਰ ਸਕਦਾ, ਕੋਠੀ 20 ਲੱਖ 'ਚ ਵੀ ਲੱਗ ਸਕਦੀ ਹੈ। 5-5 ਕਰੋੜ ਬਣਾਉਣਾ ਕਰਜ਼ੇ ਚੱਕ ਕੇ।
ਲੇਕਿਨ ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਹਾਂ। ਬਹੁਤ ਸਾਰੇ ਕਿਸਾਨ ਆਪਣੇ ਬੱਚੇ ਨੂੰ ਪੜ੍ਹਾਉਣ ਲਈ, ਆਪਣੇ ਘਰ ਦੀ ਛੱਤ ਪਾਉਣ ਲਈ ਵੀ ਕਰਜ਼ਾ ਲੈਂਦੇ ਆ। ਇਹ ਤੇ ਹੈ ਨਹੀਂ ਕਿ ਸਾਰੇ ਕਿਸਾਨ ਜਿਹੜੇ ਆ ਉਹ ਕਾਰਾਂ ਲੈ ਰਹੇ ਆ।
ਜਗਦੀਪ ਜੀ, ਸੌਰੀ, ਮੈਂ ਇੰਟਰਪਟ, ਇੱਕ ਮਿੰਟ ਗੇਜਾ ਰਾਮ ਜੀ, ਐਗਜ਼ੈਕਟਲੀ ਆਹੀ ਗੱਲ ਮੈਂ ਡਰ ਰਿਹਾ ਸਾਹਿਬ ਵੀ ਆਹ ਜਿਹੜੀ ਤੁਸੀਂ ਆਹ ਫਰਕ ਪੈ ਰਿਹਾ ਸਾਹਿਬ ਸੁਸਾਇਟੀ ਦੇ ਅੰਦਰ ਕਿਸਾਨ ਤੇ ਦੂਜੇ ਵਰਗ ਦੇ ਅੰਦਰ।
ਜਿਹੜੇ ਕਿਸਾਨਾਂ ਦੀ ਗੱਲ ਨਾ,
ਮੈਂ ਕਿਹਾ ਮਜ਼ਦੂਰ ਦਾ ਨਾਮ ਇਸਤੇਮਾਲ ਕਰ ਰਿਹਾ ਫਲਾਣੀ ਕਿਸਾਨ ਮਜ਼ਦੂਰ, ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ। ਜਦੋਂ ਮਜ਼ਦੂਰ ਬੋਲੇਗਾ ਉਸ ਟਾਈਮ ਆ ਫਰਕ ਪਊਗਾ ਸਾਹਿਬ। ਇਹ ਅਖੌਤੀ ਲੀਡਰ ਹੈ, ਇਹ ਸਮਾਜ ਨੂੰ ਦੋ ਫਾੜ ਕਰ ਰਹੇ ਸਾਹਿਬ। ਇਸ ਕਰਕੇ ਇਹਨਾਂ ਦਾ ਸਾਰੇ ਪਹੀਏ ਸਾਹਿਬ, ਵਪਾਰੀ ਵੀ ਪਹੀਆ, ਕਿਸਾਨ ਵੀ ਪਹੀਆ।
ਮੈਂ ਮੰਨਦਾ ਕਿ ਕੁਝ ਕਿਸਾਨ ਨੇਤਾ ਜਿਨ੍ਹਾਂ ਨੇ ਇਲੈਕਸ਼ਨਸ ਵੀ ਲੜੀ, ਲੋਕਾਂ ਨੇ ਨਕਾਰ ਵੀ ਦਿੱਤਾ, ਲੇਕਿਨ ਬਹੁਤ ਸਾਰੇ ਕਿਸਾਨਾਂ ਦੀਆਂ ਜੈਨੂਇਨ ਪ੍ਰੋਬਲਮਸ ਵੀ ਹੈ। ਅਸੀਂ ਸਾਰਿਆਂ ਨੂੰ ਇੱਕ ਛਾਨਣੀ ਨਾਲ ਨਹੀਂ ਛਾਨ ਸਕਦੇ ਨਾ।
ਬਿਲਕੁਲ ਹੈ, ਮੈਂ ਆਮਦਨ ਸਾਰਿਆਂ ਦੀ ਵਧਾਉਣ ਦੀ ਲੋੜ ਹੈ ਸਾਹਿਬ, ਕਿਸਾਨ ਦੀ ਵੀ ਆਮਦਨ ਵਧੇ, ਮਜ਼ਦੂਰ ਦੀ ਵੀ ਵਧੇ। ਜਿਹੜੀ ਗੱਲ ਗੇਜਾ ਰਾਮ ਜੀ ਕਰ ਰਹੇ ਸੀ ਵੀ 700 ਰੁਪਿਆ ਦਿਹਾੜੀ ਦੀ ਗੱਲ ਕੀਤੀ ਸੀ, ਕੋਈ ਖੰਘਦਾ ਹੀ ਬੋਲਦਾ ਹੀ ਨਹੀਂ ਸਾਹਿਬ। ਉਹਨਾਂ ਨੇ ਕਾਂਗਰਸ ਨੇ 400 ਕਹਿਤੀ, 400 ਦੇਵਾਂਗੇ। ਗੇਜਾ ਰਾਮ ਜੀ, ਤੁਸੀਂ ਦੱਸ ਦਿਓ, ਇੱਥੇ ਕਹਿੰਦੇ 500 ਰੁਪਏ, ਸਾਡੇ ਤਾਂ 500 ਰੁਪਏ ਦਿਹਾੜੀ ਹੈ।
ਮੇਰੀ ਇੱਕ ਬੇਨਤੀ ਹੈ ਜੀ, ਮੈਂ ਮੰਡੀ ਦੇ ਵਿੱਚ ਛਾਣਛਣੀ ਵੀ ਕੀਤੀ ਹੈ, ਪੱਲੇਦਾਰੀ ਵੀ ਕੀਤੀ ਹੈ, ਅਸੀਂ ਮਿਸਤਰੀਆਂ ਦਿਹਾੜੀ ਵੀ ਕੀਤੀ ਹੈ। ਉਦੋਂ 50 ਰੁਪਏ ਦਿਹਾੜੀ ਸੀ, ਅੱਜ 500 ਦਿਹਾੜੀ ਚੱਲ ਰਹੀ ਹੈ। ਜੇ ਅੱਜ ਕਹਿੰਦੇ 700 ਦਿਹਾੜੀ ਹੈ, ਅੱਜ ਮਿਲਣ ਤਾਂ ਨਹੀਂ ਲੱਗੀ। ਇਹ ਤਾਂ ਸਿਰਫ ਲੱਛੇਦਾਰ ਭਾਸ਼ਣ ਹੈ, ਆਮ ਆਦਮੀ ਦੇ ਵੀ, ਕਾਂਗਰਸ ਪਾਰਟੀ ਦੇ ਵੀ। ਹੁਣ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਆਪਣੇ ਰੇਟ ਚੱਕਤੇ, ਦਿੱਤਾ ਲਿੱਤਾ ਕੁਛ ਨਹੀਂ, ਦੇਣ ਲੈਣ ਨੂੰ ਨਾ ਕੁਛ ਨਹੀਂ।
ਜੀ, ਠੀਕ ਹੈ।
ਇਹਨਾਂ ਨੇ ਤਾਂ ਕਿਹਾ ਤਾਂ ਸੀ ਇੱਕ ਮੈਡਮ ਨੂੰ, ਬੀਬੀ ਨੂੰ 1000 ਦਿੱਤੇ, ਦਿੱਤਾ ਕਿਸ ਨੂੰ? ਸਭ ਝੂਠ ਹੈ।